ਬਹੁਤ ਸੋਹਣਾ ਸਥਾਨ ਹੈ ਸੰਗਤ ਜੀ। ਅਤੇ ਸੰਗਤ ਜੀ, ਸਵਾਗਤ ਕਰਦੇ ਹਾਂ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ ਅਤੇ ਇੱਕ ਨਵੇਂ ਸਥਾਨ ਤੇ। ਅਤੇ ਸੰਗਤ ਜੀ, ਅੱਜ ਮੈਂ ਤੁਹਾਨੂੰ ਲੈ ਕੇ ਆਇਆ ਹਾਂ ਦਰਸ਼ਨ ਕਰਵਾਉਣ ਦੇ ਲਈ ਗੁਰਦੁਆਰਾ ਸ੍ਰੀ ਅਨੰਦਗੜ੍ਹ ਸਾਹਿਬ ਜੀ, ਸ਼੍ਰੀ ਅਨੰਦਪੁਰ ਸਾਹਿਬ ਵਿਖੇ ਜੀ। ਅਤੇ ਚਲੋ ਆਓ ਸੰਗਤ ਜੀ, ਚੱਲਦੇ ਹਾਂ ਜੀ ਅੰਦਰ, ਦਰਸ਼ਨ ਦੀਦਾਰੇ ਕਰਦੇ ਹਾਂ ਜੀ ਅਤੇ ਜੋ ਵੀ ਇਸ ਸਥਾਨ ਦਾ ਇਤਿਹਾਸ ਹੋਵੇਗਾ ਉਹ ਤੁਹਾਡੇ ਨਾਲ ਸਾਰਾ ਸਾਂਝਾ ਕਰਾਂਗੇ ਜੀ। ਅਤੇ ਸੰਗਤ ਜੀ, ਬੇਨਤੀ ਕਰਦੇ ਕਿ ਵੀਡੀਓ ਦੇ ਵਿੱਚ ਅਖੀਰ ਤੱਕ ਲਾਜ਼ਮੀ ਬਣੇ ਰਹਿਣਾ ਜੀ। ਵਾਹਿਗੁਰੂ ਜੀ, ਵਾਹਿਗੁਰੂ। ਬਹੁਤ ਸੋਹਣਾ ਸੰਗਤ ਜੀ ਸਥਾਨ ਹੈ, ਇੱਕ ਉੱਚੀ ਪਹਾੜੀ ਦੇ ਉੱਪਰ ਬਣਿਆ ਹੋਇਆ ਸਥਾਨ।
ਆ ਕੇ ਬਣਿਆ ਬਾਬਾ।
ਸਾਹਮਣੇ ਗੁਰੂ ਘਰ ਜੀ ਦੇ ਦਰਸ਼ਨ ਹੋ ਰਹੇ ਹਨ। ਵਾਹਿਗੁਰੂ ਜੀ। ਬੱਦਲ ਵੀ ਦੇਖੋ ਤੁਸੀਂ ਕਿੰਨੇ ਸੋਹਣੇ ਲੱਗ ਰਹੇ ਆ, ਕਿੰਨਾ ਸੋਹਣਾ ਮੌਸਮ ਹੈ, ਕਿੰਨਾ ਸੁਹਾਵਣਾ ਮੌਸਮ ਹੈ। ਇੱਕ ਅਲੱਗ ਹੀ ਫੀਲਿੰਗ ਆ ਰਹੀ ਹੈ ਜੀ ਇਸ ਸਥਾਨ ਤੇ ਆ ਕੇ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ। ਅਤੇ ਸੰਗਤ ਜੀ, ਚਲੋ ਆਓ ਚੱਲਦੇ ਹਾਂ, ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਉਸ ਪੁਰਾਤਨ ਬਾਉਲੀ ਦੇ ਜੀ, ਜੋ ਕਿ ਧੰਨ ਧੰਨ ਸਾਹਿਬ ਸ੍ਰੀ Guru Gobind Singh Ji ਮਹਾਰਾਜ ਜੀ ਦੇ ਵੇਲੇ ਦੀ ਹੈ। ਤਕਰੀਬਨ ਇੱਕ ਸੌ ਬੱਤੀ ਪੌੜੀਆਂ ਲਿਖੀਆਂ ਨੇ ਜੀ ਇੱਥੇ ਬਾਹਰ ਵੀ ਇਸ ਜੋ ਬਾਉਲੀ ਹੈ ਪੁਰਾਤਨ, ਇਸ ਦੀਆਂ ਇੱਕ ਸੌ ਬੱਤੀ ਪੌੜੀਆਂ ਨੇ ਤੇ ਇਹਦੇ ਜੋ ਸਟੈਪ ਨੇ ਪੌੜੀਆਂ ਦੇ, ਉਹ ਵੀ ਤਕਰੀਬਨ ਡੇਢ ਡੇਢ ਫੁੱਟ ਦਾ ਇੱਕ ਸਟੈਪ ਹੈ। ਤੁਸੀਂ ਸੋਚ ਕੇ ਦੇਖੋ ਵੀ ਕਿੰਨੀ ਡੂੰਘੀ ਹੋਵੇਗੀ ਇਹ। ਵਾਹਿਗੁਰੂ, ਵਾਹਿਗੁਰੂ। ਆਵਾਜ਼ ਗੂੰਜਦੀ ਹੈ ਜੀ ਜਦੋਂ ਬੋਲਦਾ ਨਾ, ਉਹ ਸਿਰੇ ਤੱਕ ਆਵਾਜ਼ ਆਉਂਦੀ ਹੈ, ਥੱਲੇ ਤੱਕ। ਤੁਸੀਂ ਸਾਹਮਣੇ ਦੇਖੋ ਜੋ ਇਹ ਮਹਿਰਾਬ ਬਣੇ ਹੋਏ ਹਨ ਛੋਟੀ ਇੱਟ ਦੇ, ਉਹੀ ਪੁਰਾਤਨ ਉਹੀ ਪੁਰਾਤਨ ਦਿੱਖ ਦਿੱਤੀ ਹੋਈ ਹੈ ਜੀ। ਧੰਨਵਾਦ ਹੈ ਸਾਡਾ ਵੀ ਜੋ ਇਸ ਦੀ ਇੰਨੀ ਸੇਵਾ ਸੰਭਾਲ ਗੁਰਦੁਆਰਾ ਸਾਹਿਬ ਦੀ ਜੋ ਪ੍ਰਬੰਧਕ ਕਮੇਟੀ ਹੈ ਉਸਨੇ ਰੱਖੀ ਹੋਈ ਹੈ। ਅਸੀਂ ਬਾਰ-ਬਾਰ ਉਹਨਾਂ ਨੂੰ ਇਸ ਚੀਜ਼ ਦਾ ਮਤਲਬ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ, ਵਾਹਿਗੁਰੂ ਜੀ। ਜਿਹੜੀਆਂ ਕੰਧਾਂ ਨੇ ਨਾ ਅੰਦਰ ਕੋਈ ਤਕਰੀਬਨ ਤਿੰਨ ਤਿੰਨ ਫੁੱਟ ਚੌੜੀਆਂ ਨੇ। ਤੁਸੀਂ ਸੰਗਤ ਜੀ ਆਹ ਦੇਖ ਰਹੇ ਹੋ, ਕੋਈ ਢਾਈ ਤੋਂ ਲੈ ਕੇ ਤਿੰਨ ਫੁੱਟ ਤੱਕ ਇਹ ਮਤਲਬ ਚੌੜੀਆਂ ਨੇ ਜਿਹੜੇ ਮਹਿਰਾਬ ਬਣੇ ਹੋਏ ਨੇ। ਬਹੁਤ ਸੋਹਣਾ ਸੰਗਤ ਜੀ ਸਥਾਨ ਹੈ। ਲੋਕ ਇਸ ਸਥਾਨ ਤੋਂ ਇਸ ਪਵਿੱਤਰ ਬਾਉਲੀ ਦੇ ਜਲ ਦੀਆਂ ਕੈਨੀਆਂ, ਛੋਟੀਆਂ ਛੋਟੀਆਂ ਬੋਤਲਾਂ ਵੀ ਭਰ ਕੇ ਲੈ ਕੇ ਜਾਂਦੇ ਨੇ। ਵਾਹਿਗੁਰੂ ਜੀ, ਬਹੁਤ ਬਰਕਤ ਆ ਸੰਗਤ ਜੀ ਇਸ ਬਾਉਲੀ ਦੇ ਜੋ ਜਲ ਦੇ ਵਿੱਚ। ਵਾਹਿਗੁਰੂ ਜੀ। ਥੱਲੇ ਪਹਿਲਾਂ ਇੱਕ ਬਾਬਾ ਜੀ ਆਪਾਂ ਨੂੰ ਦੱਸ ਨਹੀਂ ਰਿਹਾ ਸੀ ਕਿ ਵੀ ਇੱਥੇ ਇੱਕ ਅਸਥਾਨ ਹੈ ਪੁਰਾਤਨ ਜਿੱਥੇ Mata Sahib Kaur Ji, ਉਹ ਉਹਦੇ ਸਾਹਮਣੇ ਆ, ਸ਼ਾਇਦ ਸਾਹਮਣੇ ਆ ਵੀ ਉੱਥੇ ਬੈਠ ਕੇ ਜਿੱਥੇ Mata Sahib Kaur Ji ਆਪਣੀ ਆਪਣਾ ਤਪ ਕਰਿਆ ਕਰਦੇ ਸਨ, ਭਗਤੀ ਕਰਿਆ ਕਰਦੇ ਸਨ, ਸਾਹਮਣੇ ਆ ਉਹ। ਚਲੋ ਚੱਲਦੇ ਹਾਂ ਜੀ ਉੱਧਰ ਨੂੰ, ਤੁਹਾਨੂੰ ਤੇ ਸਾਰਾ ਦਰਸ਼ਨ ਕਰਵਾਉਂਦੇ ਹਾਂ ਉੱਥੋਂ ਦਾ ਵੀ। ਇਹ ਲਿਖਿਆ ਹੋਇਆ ਜੀ ਇਤਿਹਾਸ, ਤਪ ਸਥਾਨ ਪੰਥ ਦੀ ਮਾਤਾ Mata Sahib Kaur Ji, ਸੰਖੇਪ ਇਤਿਹਾਸ, ਤਪ ਸਥਾਨ ਮਾਤਾ ਸਾਹਿਬ ਕੌਰ ਜੀ, ਕਿਲ੍ਹਾ ਆਨੰਦਗੜ੍ਹ ਸਾਹਿਬ।
ਇਹਦਾ ਪੂਰਾ ਤਾਂ ਇੱਕ ਹੀ ਬਣਾਉਣਾ ਇਹਦਾ।
ਵਾਹਿਗੁਰੂ ਜੀ। ਸੰਗਤ ਜੀ, ਉਹੀ ਇਹ ਪੁਰਾਤਨ ਹੈ, ਇਹ ਕੋਈ ਨਵੀਂ ਮਤਲਬ ਨਹੀਂ ਬਣਾਈ ਗਈ ਇਮਾਰਤ ਵੀ ਕੋਈ ਨਵੀਂ ਛੋਟੀ ਇੱਟ ਤਿਆਰ ਕਰਕੇ, ਜਿਸ ਤਰ੍ਹਾਂ ਅੱਜ ਕੱਲ੍ਹ ਹੁੰਦਾ ਨਾ ਵੀ ਬਣਾ ਦਿੰਦੇ ਨੇ ਵੀ ਪੁਰਾਣੀ ਇੱਟ ਛੋਟੀ ਬਣਾ ਕੇ ਉਹਨੂੰ ਉੱਦਾਂ ਹੀ ਪੁਰਾਣੀ ਬਿਲਡ ਕਰ ਦੇਣਾ, ਉੱਦਾਂ ਨਹੀਂ ਹੈ, ਇਹ ਪੁਰਾਤਨ ਹੀ ਹੈ ਬਣੀ ਹੋਈ, ਉਸੇ ਜ਼ਮਾਨੇ ਦੀ ਇਹ ਇਮਾਰਤ ਬਣੀ ਹੋਈ ਹੈ। ਰੈਨੋਵੇਸ਼ਨ ਤਾਂ ਜ਼ਰੂਰ ਹੋਇਆ ਇਸ ਦਾ, ਜਿੱਦਾਂ ਇਹ ਅੰਦਰ ਸ਼ੀਸ਼ੇ ਲੱਗੇ ਨੇ ਜਾਂ ਇਸ ਦੀ ਰਿਪੇਅਰ ਕੀਤੀ ਗਈ ਆ।
ਅੱਛਾ, ਉਹ ਅਲੱਗ ਬਣਾਈ ਆ।
ਮਾਤਾ ਤਪ ਸਥਾਨ Mata Sahib Kaur Ji. ਵਾਹਿਗੁਰੂ ਜੀ। ਦਰਵਾਜ਼ੇ ਵੀ ਨਵੇਂ ਲਗਾਏ ਨੇ, ਜਾਲੀ ਵਾਲੇ ਜੋ ਲੱਗੇ ਹੋਏ ਹਨ। ਅੰਦਰ ਦੇਖਦੇ ਹਾਂ ਜੀ, ਅੰਦਰ ਅਗਰ ਵੀਡੀਓ ਬਣਾਉਣ ਦਿੱਤੀ ਗਈ ਤਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ।
ਵਾਹਿਗੁਰੂ।
ਨਹੀਂ ਨਹੀਂ ਕੋਈ ਨਹੀਂ ਮਾਤਾ ਜੀ, ਕੋਈ ਨਹੀਂ, ਨਹੀਂ ਬਣਾਉਂਦੇ। ਦੇਖੋ ਸੰਗਤ ਜੀ, ਫਿਰ ਵੀ ਤੁਸੀਂ ਤੁਹਾਨੂੰ ਜਿੰਨੀ ਕੁ ਵੀਡੀਓ ਮਾਤਾ ਜੀ ਨੇ ਬਣਾਉਣ ਦੀ ਆਗਿਆ ਦਿੱਤੀ, ਤੁਹਾਨੂੰ ਦਿਖਾਇਆ ਕਿੰਨਾ ਸੋਹਣਾ ਸਥਾਨ ਹੈ ਸੰਗਤ ਜੀ। ਸਾਈਡ ਤੋਂ ਇਹ ਬਹੁਤ ਉੱਚਾ ਬਣਿਆ ਹੋਇਆ ਆਮ ਪਹਾੜੀਆਂ ਦੇਖੋ ਸਾਹਮਣੇ ਦਿਖਦੀਆਂ ਨੇ ਸ਼ਿਵਾਲਿਕ ਦੀਆਂ, ਉਹ ਸਾਹਮਣੇ ਵਿਰਾਸਤ ਏ ਖਾਲਸਾ, ਬਹੁਤ ਉੱਚੀ ਸਥਾਨ ਹੈ, ਬਹੁਤ ਉੱਚਾ ਬਣਿਆ ਹੋਇਆ। ਪੰਛੀ ਕਿਵੇਂ ਉੜੇ ਫਿਰਦੇ ਨੇ, ਵਾਹਿਗੁਰੂ ਜੀ। ਉਹ ਸਾਹਮਣੇ ਗੁਰਦੁਆਰਾ ਸਾਹਿਬ ਤੁਸੀਂ ਦਰਸ਼ਨ ਕਰ ਰਹੇ ਹੋ ਜੀ। ਵਾਹਿਗੁਰੂ ਜੀ, ਵਾਹਿਗੁਰੂ। ਸੰਗਤ ਜੀ, ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਕਿ ਜ਼ਿੰਦਗੀ ਦੇ ਤਕਰੀਬਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣੀ ਜ਼ਿੰਦਗੀ ਦੇ ਤਕਰੀਬਨ ਪੱਚੀ ਸਾਲ ਇਸ ਸਥਾਨ ਤੇ ਬਿਤਾਏ ਹਨ। ਤੁਸੀਂ ਸੋਚ ਕੇ ਦੇਖੋ ਕਿੰਨੀ ਭਾਗਾਂ ਭਰੀ ਧਰਤੀ ਹੋਵੇਗੀ। ਸਾਹਮਣੇ ਕਿਲ੍ਹਾ ਆਨੰਦਗੜ੍ਹ ਸਾਹਿਬ ਦੀ, ਮਾਫ ਕਰਨਾ ਜੀ, ਆਨੰਦਗੜ੍ਹ ਸਾਹਿਬ ਦੀ ਇਮਾਰਤ ਤੁਸੀਂ ਦਰਸ਼ਨ ਕਰ ਰਹੇ ਹੋ, ਕਿੰਨੀ ਕਿੰਨਾ ਸੋਹਣਾ ਲੱਗ ਰਿਹਾ ਦੇਖੋ। ਬਾਈ ਜੀ ਤੁਹਾਡੇ ਪੈਰ ਮੱਚੀ ਜਾਂਦੇ ਨੇ, ਹੁਣ ਤਾਂ ਇੰਨੀ ਗਰਮੀ ਵੀ ਨਹੀਂ ਹੈਗੀ। ਮੁੰਡੇ ਦੇ ਪੈਰ ਮੱਚੀ ਜਾਂਦੇ ਜੀ, ਕਹਿੰਦਾ ਫਰਸ਼ ਗਰਮ ਲੱਗਦਾ। ਵਾਹਿਗੁਰੂ। ਸੰਗਤ ਜੀ, ਮੀਨਾਰ ਬਣਿਆ ਹੋਇਆ, ਬੁਰਜ ਬਣਿਆ ਹੋਇਆ ਕਿਲ੍ਹਾ ਸ਼੍ਰੀ ਆਨੰਦਗੜ੍ਹ ਸਾਹਿਬ ਦਾ, ਤੇ ਸਾਹਮਣੇ ਗੁਰਦੁਆਰਾ ਸਾਹਿਬ ਦੀ ਇਮਾਰਤ ਬਣੀ ਹੋਈ ਆ ਜਿੱਥੇ ਮਹਾਰਾਜ ਆਪ ਆ ਕੇ ਵਿਰਾਜਿਆ ਕਰਦੇ ਸਨ। ਵਾਹਿਗੁਰੂ ਜੀ। ਦਰਸ਼ਨ ਕਰਦੇ ਜੀ ਅੰਦਰ, ਤੇ ਤੁਸੀਂ ਵੀ ਦਰਸ਼ਨ ਕਰੋ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਸੰਗਤ ਜੀ, ਇਤਿਹਾਸ ਇਸ ਸਥਾਨ ਦਾ ਇਸ ਤਰ੍ਹਾਂ ਹੈ ਕਿ ਇਹ ਜੋ ਪਵਿੱਤਰ ਧਰਤੀ ਹੈ, ਇਹ ਗਵਾਹ ਹੈ ਉਹਨਾਂ ਚੀਜ਼ਾਂ ਦੀ ਕਿ ਜਦੋਂ ਪਹਾੜੀ ਰਾਜਿਆਂ ਨੇ ਇੱਕ ਮਸਤਾਨੇ ਹਾਥੀ ਨੂੰ ਸ਼ਰਾਬ ਪਿਲਾ ਕੇ ਭੇਜ ਦਿੱਤਾ ਸੀ ਕਿ ਜਾ ਕੇ ਤੁਸੀਂ ਬਸ ਇਸ ਨੂੰ ਛੱਡ ਦਿਓ ਵੀ ਜਾ ਕੇ ਕਿਲ੍ਹੇ ਦੇ ਦਰਵਾਜ਼ੇ ਭੰਨ ਦਿਓ। ਫਿਰ ਤੁਹਾਨੂੰ ਪਤਾ ਹੀ ਆ ਸੰਗਤ ਜੀ ਅੱਗੇ ਦਾ ਇਤਿਹਾਸ ਕਿ ਕਿਸ ਤਰ੍ਹਾਂ ਸ਼ਹੀਦ ਭਾਈ ਬਾਬਾ ਬਚਿੱਤਰ ਸਿੰਘ ਜੀ ਨੇ ਗੁਰੂ ਮਹਾਰਾਜ ਜੀ ਵੱਲੋਂ ਬਖਸ਼ਿਸ਼ ਕੀਤੀ ਹੋਈ ਨਾਗਣੀ ਬਰਛੇ ਨੂੰ ਕਿੱਦਾਂ ਜਾ ਕੇ ਹਾਥੀ ਦੇ ਉਸਦੇ ਮੱਥੇ ਦੇ ਵਿੱਚ ਮਾਰਿਆ ਤੇ ਮੱਥਾ ਹੀ ਪਾੜ ਕੇ ਸੁੱਟ ਦਿੱਤਾ ਹਾਥੀ ਦਾ। ਵਾਹਿਗੁਰੂ ਜੀ। ਸੰਗਤ ਜੀ, ਬਹੁਤ ਪਵਿੱਤਰ ਧਰਤੀ ਹੈ, ਬਹੁਤ ਇਤਿਹਾਸ ਹੈ ਇੱਥੋਂ ਦਾ ਮਾਣ ਮੱਤਾ। ਵਾਹਿਗੁਰੂ ਜੀ। ਨਿਸ਼ਾਨ ਸਾਹਿਬ ਦੇ ਦਰਸ਼ਨ ਕਰ ਰਹੇ ਹੋ ਸੰਗਤ ਜੀ ਤੁਸੀਂ। ਮਹਾਰਾਜ ਜੀ ਦੇ ਨਿਸ਼ਾਨ ਸਾਹਿਬ ਝੂਲਦੇ ਹਨ, ਹਮੇਸ਼ਾ ਝੂਲਦੇ ਰਹਿਣਗੇ। ਬੱਦਲ ਦੇਖੋ ਜੀ ਕਿੰਨੇ ਸੋਹਣੇ ਲੱਗ ਰਹੇ ਨੇ, ਉੱਦਾਂ ਹੀ ਬਿਲਕੁਲ ਕਿਲ੍ਹੇ ਦੀ ਜਿਹੜੀ ਦੀਵਾਰ ਉੱਪਰ ਚਿੱਟਾ ਰੰਗ, ਉੱਦਾਂ ਹੀ ਨਾਲ ਚਿੱਟੇ ਬੱਦਲ। ਇੱਦਾਂ ਲੱਗ ਰਿਹਾ ਜਿੱਦਾਂ ਨਾ ਆਪਾਂ ਬਹੁਤ ਸਥਾਨ ਤਾਂ ਇਹ ਉੱਚਾ ਬਣਿਆ ਹੋਇਆ, ਇੱਦਾਂ ਲੱਗ ਰਿਹਾ ਜਿਵੇਂ ਆਪ ਵੀ ਨਾ ਆਪਾਂ ਆਸਮਾਨ ਦੇ ਵਿੱਚ ਫਿਰਦੇ ਹੋਈਏ। ਚਲੋ ਸੰਗਤ ਜੀ ਅੰਦਰ ਚੱਲਦੇ ਹਾਂ, ਅੰਦਰ ਚੱਲ ਕੇ ਜਾ ਕੇ ਦਰਸ਼ਨ ਦੀਦਾਰੇ ਕਰਦੇ ਹਾਂ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ। ਇਹ ਮੁਰੰਮਤ ਤਾਂ ਜ਼ਰੂਰ ਕੀਤੀ ਗਈ ਹੈ, ਲੇਕਿਨ ਇਹ ਦੀਵਾਰਾਂ ਉਹੀ ਹਨ, ਇਹ ਪੁਰਾਣੀਆਂ। ਮੁਰੰਮਤ ਜ਼ਰੂਰ ਕੀਤੀ ਗਈ ਆ, ਜਿਸ ਤਰ੍ਹਾਂ ਕਿਤੋਂ ਕੋਈ ਚੂਨਾ ਝੜਦਾ ਉੱਥੇ ਉਹਦੀ ਦੁਬਾਰੇ ਰਿਪੇਅਰ ਤੇ ਅਸਥਾਨ ਹੋਈ ਆ। ਸਾਹਮਣੇ ਤੁਸੀਂ ਜੋ ਪੁਰਾਤਨ ਜੋ ਤੁਸੀਂ ਇਮਾਰਤ ਬਣੀ ਉਸ ਦੇ ਦਰਸ਼ਨ ਕਰ, ਇਹ ਸਾਰੀ ਪੁਰਾਤਨ ਹੀ ਹੈ, ਇਹ ਸਾਰੀ ਪੁਰਾਤਨ ਆ ਜੀ।
ਇਹ ਕਿਲ੍ਹਾ ਸੀਗਾ ਭਾਈ ਉਹ।
ਵਾਹਿਗੁਰੂ ਜੀ। ਬਹੁਤ ਭਾਗਾਂ ਭਰੇ ਆ ਸੰਗਤ ਜੀ ਜੋ ਇਹਨਾਂ ਪਵਿੱਤਰ ਸਥਾਨਾਂ ਦੇ ਦਰਸ਼ਨ ਹੁੰਦੇ ਹਨ। ਗੁਰੂ ਮਹਾਰਾਜ ਦੀ ਕਿਰਪਾ ਹੈ ਇੰਨੇ ਪਵਿੱਤਰ ਸਥਾਨਾਂ ਦੇ, ਨਹੀਂ ਅਸੀਂ ਕਿੱਥੇ ਇੰਨੇ ਜੋਗੇ ਸੀ। ਇਹ ਤਾਂ ਗੁਰੂ ਮਹਾਰਾਜ ਦੀ ਮਿਹਰ ਹੈ ਵੀ ਗੁਰੂ ਮਹਾਰਾਜ ਜੀ ਆਪਣੇ ਪਵਿੱਤਰ ਸਥਾਨਾਂ ਦੇ ਦਰਸ਼ਨ ਕਰਵਾ ਰਹੇ ਹਨ।
ਇਹ ਲੈਣਾ ਸ਼ਾਟ।
ਵਾਹਿਗੁਰੂ ਜੀ, ਵਾਹਿਗੁਰੂ, ਧੰਨ ਭਾਗ ਜੀ। ਸੰਗਤ ਜੀ ਬੇਨਤੀ ਕਰਦੇ ਹਾਂ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵਾਹਿਗੁਰੂ ਜੀ। ਅਤੇ ਸੰਗਤ ਜੀ ਹੁਣ ਅਸੀਂ ਤੁਹਾਨੂੰ ਲੈ ਕੇ ਚੱਲੇ ਹਾਂ ਉਸ ਪਵਿੱਤਰ ਸਥਾਨ ਤੇ ਜਿੱਥੇ ਕਿ ਧੰਨ ਧੰਨ ਭਾਈ ਬਾਬਾ ਜੀਵਨ ਸਿੰਘ ਜੀ, ਜਿਨ੍ਹਾਂ ਦਾ ਕਿ ਪਹਿਲਾ ਨਾਮ Bhai Jaita Ji ਸੀ, ਜੋ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ ਪਾਵਨ ਸੀਸ ਦਿੱਲੀ ਦੇ ਚਾਂਦਨੀ ਚੌਂਕ ਤੋਂ ਸ਼੍ਰੀ Anandpur ਸਾਹਿਬ ਤੱਕ ਲੈ ਕੇ ਆਏ ਸਨ। ਉਹਨਾਂ ਦਾ ਜੋ ਤਪ ਸਥਾਨ ਹੈ ਉਸ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਜੀ, ਅਤੇ ਉਹਨਾਂ ਪੁਰਾਤਨ ਪੌੜੀਆਂ ਦੇ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ ਜਿਨ੍ਹਾਂ ਦੇ ਉੱਪਰ ਕਦੇ ਮੇਰੇ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਇਆ ਕਰਦੇ ਸਨ।
ਵਾਹਿਗੁਰੂ ਵਾਹਿਗੁਰੂ। ਸੰਗਤ ਜੀ ਪਿੱਛੇ ਹੀ ਹੈ ਕਿਲੇ ਦੇ, ਜੋ ਕਿਲਾ ਆਨੰਦਗੜ੍ਹ ਸਾਹਿਬ, ਉਸ ਦੇ ਨਾਲ ਹੀ ਇਹ ਨਾ ਛੋਟਾ ਜਿਹਾ ਰਸਤਾ ਜਾਂਦਾ, ਗੁਰੂ ਕਾ ਲੰਗਰ। ਵਾਹਿਗੁਰੂ ਜੀ, ਵਾਹਿਗੁਰੂ ਜੀ। ਅਤੇ ਸੰਗਤ ਜੀ ਇਸ ਦੇ ਨਾਲ ਹੀ ਲੰਗਰ ਹਾਲ ਦੇ ਬਿਲਕੁਲ ਸਾਹਮਣੇ ਨਾ ਭਾਈ ਬਾਬਾ ਜੀਵਨ ਸਿੰਘ ਜੀ, ਜੋ ਜਿਨ੍ਹਾਂ ਦਾ ਕਿ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਭਾਈ ਬਾਬਾ ਜੈਤਾ ਜੀ ਸੀ, ਜਿਨ੍ਹਾਂ ਦਾ ਨਾਮ ਜੋ ਕਿ ਅੰਮ੍ਰਿਤ ਛਕਣ ਤੋਂ ਬਾਅਦ ਦੇ ਵਿੱਚ ਭਾਈ ਬਾਬਾ ਜੀਵਨ ਸਿੰਘ ਜੀ ਬਣੇ, ਇਹ ਉਹਨਾਂ ਦਾ ਮਕਾਨ ਹੈ ਅਸਲ। ਇਸੇ ਮਕਾਨ ਦੇ ਅੰਦਰ ਬਾਬਾ ਜੀ ਦਾ ਤਪ ਸਥਾਨ ਹੈ, ਜਿੱਥੇ ਕਿ ਭਾਈ ਬਾਬਾ ਜੀਵਨ ਸਿੰਘ ਜੀ ਨੇ ਆਪਣੀ ਜ਼ਿੰਦਗੀ ਦੇ ਉਨੱਤੀ ਸਾਲ ਤਕਰੀਬਨ ਬੈਠ ਕੇ ਇੱਥੇ ਤਪ ਕੀਤਾ, ਭਗਤੀ ਕੀਤੀ। ਤੇ ਇਹ ਨਾਲ ਹੀ ਛੋਟੀ ਜਿਹੀ ਇੱਕ ਸੜਕ ਜੀ ਜਾ ਰਹੀ ਆ, ਹਲਕਾ ਜਿਹਾ ਰਸਤਾ ਜਾ ਰਿਹਾ। ਵਾਹਿਗੁਰੂ ਵਾਹਿਗੁਰੂ। ਅੱਗੇ ਹੀ ਹੈ ਨਾ ਪੌੜੀਆਂ, ਦੇਖੀ ਜੋਤ? ਹਾਂ, ਆਹ ਦੇ ਲਿਖਿਆ ਹੋਇਆ ਪੁਰਾਤਨ ਇਤਿਹਾਸਿਕ ਚੁਰਾਸੀ ਪੌੜੀਆਂ ਅੱਗੇ ਹੈ ਜੀ। ਬਹੁਤ ਉੱਚੀ ਜਗ੍ਹਾ ਤੇ ਬਣਿਆ ਹੋਇਆ ਇਹ ਵੀ ਸਥਾਨ। ਹਾਂ, ਪਰ ਉਹਦੇ ਬਰਾਬਰ ਹੀ ਆ ਨਾ ਗੁਰਦੁਆਰਾ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ। ਹਾਂ ਹਾਂ, ਬਿਲਕੁਲ ਬਰਾਬਰ ਹੀ ਆ ਉਹਦੇ। ਵਾਹਿਗੁਰੂ ਜੀ। ਸੰਗਤ ਜੀ ਚਲੋ ਆਓ ਦਰਸ਼ਨ ਕਰਦੇ ਹਾਂ ਅੰਦਰ। ਗੁਰਦੁਆਰਾ ਭਾਈ ਸਾਹਿਬ ਭਾਈ ਜੀਵਨ ਸਿੰਘ ਜੀ। ਵਾਹਿਗੁਰੂ ਜੀ ਵਾਹਿਗੁਰੂ। ਨਿਸ਼ਾਨ ਸਾਹਿਬ ਝੂਲ ਰਹੇ ਹਨ ਜੀ। ਵਾਹਿਗੁਰੂ। ਦਰਸ਼ਨ ਕਰੋ ਸੰਗਤ ਜੀ ਤੁਸੀਂ। ਵਾਹਿਗੁਰੂ। ਪਹਿਲਾਂ ਪਰ ਮੈਂ ਜੋ ਪਹਿਲਾਂ ਸੰਗਤ ਜੀ ਇਸ ਸਥਾਨ ਦੀ ਜੇ ਇੱਕ ਪਹਿਲਾਂ ਇੱਕ ਫੋਟੋ ਦੇਖੀ ਆ ਪੁਰਾਣੀ, ਭਾਈ ਧੰਨਾ ਸਿੰਘ ਚਾਹਲ ਜੀ ਦੀ ਜਿਹੜੀ ਕਿਤਾਬ ਹੈ, ਤੇ ਉਸ ਦੇ ਵਿੱਚ ਜੋ ਭਾਈ ਬਾਬਾ ਜੀਵਨ ਸਿੰਘ ਜੀ ਦਾ ਇਤਿਹਾਸ ਹੈ ਉਹ ਪੁਰਾਤਨ ਹੈ, ਇਹ ਸਾਹਮਣੇ ਹੀ ਆ, ਇਹੀ ਆ ਜੋ ਤੁਸੀਂ ਆ ਸਾਹਮਣੇ ਅਸਥਾਨ ਦੇਖ ਰਹੇ ਹੋ, ਜੋ ਇਹ ਨਾ ਬਹੁਤ ਪੁਰਾਤਨ ਹੈ ਤੇ ਬਾਕੀ ਤਾਂ ਇਮਾਰਤ ਬਾਅਦ ਦੇ ਵਿੱਚ ਬਣੀ ਹੈ। ਲੇਕਿਨ ਜੋ ਤੁਸੀਂ ਆ ਚਾਰ ਦੀਵਾਰੀ ਅੰਦਰ ਹੋਈ ਦੇਖ ਰਹੇ ਹੋ, ਜਿੱਥੇ ਮਹਾਰਾਜ ਜੀ ਦਾ ਜਿੱਥੇ ਸਰੂਪ ਹੈ, ਇਹ ਮਤਲਬ ਅਸਥਾਨ ਸਾਰਾ ਪੁਰਾਤਨ ਹੀ ਹੈ। ਹਾਂ ਹਾਂ, ਜਿਹੜੀ ਆਹ ਫੋਟੋ ਲੱਗੀ ਹੋਈ ਆ ਇਹ ਪੁਰਾਤਨ ਆ ਜੀ, ਇਹ ਪੁਰਾਤਨ ਹੈ। ਇਸ ਤਰ੍ਹਾਂ ਦੀ ਪਹਿਲਾਂ ਮਤਲਬ ਇਹ ਅਸਥਾਨ ਹੁੰਦਾ ਸੀ। ਵਾਹਿਗੁਰੂ ਜੀ। ਸੰਗਤ ਜੀ ਬੇਨਤੀ ਕਰਦੇ ਹਾਂ ਕਿ ਇਹਨਾਂ ਸਥਾਨਾਂ ਬਾਰੇ ਕਈ ਸੰਗਤਾਂ ਨੂੰ, ਬਹੁਤ ਸੰਗਤਾਂ ਨੂੰ, ਕਾਫੀ ਜ਼ਿਆਦਾ ਸੰਗਤਾਂ ਨੂੰ ਪਤਾ ਨਹੀਂ ਹੈ, ਤੇ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹੋਰ ਵੀ ਸੰਗਤਾਂ ਇਹਨਾਂ ਸਥਾਨਾਂ ਤੇ ਆਉਣ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਨੂੰ ਪ੍ਰਾਪਤ ਕਰਨ। ਬੇਨਤੀ ਹੁੰਦੀ ਆ ਸੰਗਤ ਜੀ ਮੇਰੀ ਹਰ ਵੀਡੀਓ ਦੇ ਵਿੱਚ। ਵਾਹਿਗੁਰੂ ਜੀ। ਲਓ ਜੀ ਸੰਗਤ ਜੀ ਦਰਸ਼ਨ ਕਰੋ ਜੀ ਉਹਨਾਂ ਪਵਿੱਤਰ ਪੁਰਾਤਨ ਚੁਰਾਸੀ ਪੌੜੀਆਂ ਦੇ। ਵਾਹਿਗੁਰੂ ਜੀ। ਸੰਗਤ ਜੀ ਬਹੁਤ ਪਵਿੱਤਰ ਹਨ, ਦਿਲ ਖੁਸ਼ ਹੋ ਗਿਆ ਇਹਨਾਂ ਦੇ ਦਰਸ਼ਨ ਕਰਕੇ, ਇਹਨਾਂ ਪਵਿੱਤਰ ਪੌੜੀਆਂ ਦੇ।
ਦੇਖ ਲੈ ਭਾਈ ਇਹਨਾਂ ਦੇ ਉੱਪਰ ਕਿਸੇ ਟਾਈਮ ਸਾਹਿਬਜ਼ਾਦੇ ਫਿਰਦੇ ਰਹੇ ਨੇ।
ਦਿਲ ਖੁਸ਼ ਹੋਵੇ ਵੀ ਕਿਵੇਂ ਨਾ, ਕਿਉਂਕਿ ਇਹਨਾਂ ਪੌੜੀਆਂ ਦੇ ਉੱਪਰ ਕਦੇ ਧੰਨ ਧੰਨ ਸਾਹਿਬ ਸ੍ਰੀ Guru Gobind Singh Ji ਮਹਾਰਾਜ ਖੁਦ ਆਇਆ ਕਰਦੇ ਸਨ। ਵਾਹਿਗੁਰੂ ਜੀ। ਬਹੁਤ ਸੋਹਣੇ ਸਾਈਡਾਂ ਦੇ ਬੂਟੇ ਦੇਖੋ ਲੱਗੇ ਹੋਏ ਨੇ, ਵਿਚਾਲ ਦੀ ਪੌੜੀਆਂ ਜਾ ਰਹੀਆਂ ਹਨ। ਵਾਹਿਗੁਰੂ ਜੀ। ਧੰਨ ਭਾਗ ਸਾਡੇ, ਧੰਨ ਭਾਗ ਸਾਡੇ, ਇਹਨਾਂ ਪੌੜੀਆਂ ਤੋਂ ਮਿੱਟੀ ਨੂੰ ਚੱਕ ਕੇ ਆਪਣੇ ਮੱਥੇ ਨਾਲ ਲਗਾਉਣ ਨੂੰ ਦਿਲ ਕਰਦਾ ਸੰਗਤ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸੰਗਤ ਜੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਮੈਂ ਫੇਰ ਬੇਨਤੀ ਕਰਦਾ, ਕਿਉਂਕਿ ਬਹੁਤ ਸੰਗਤਾਂ ਨੇ ਜਿਨ੍ਹਾਂ ਨੂੰ ਇਹਨਾਂ ਸਥਾਨਾਂ ਬਾਰੇ ਪਤਾ ਹੀ ਨਹੀਂ ਹੈ। ਵਾਹਿਗੁਰੂ ਜੀ।
ਡੇਢ ਡੇਢ ਦੋ ਲੱਖ
ਅਤੇ ਸੰਗਤ ਜੀ ਹੁਣ ਇਸ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ ਅਤੇ ਇਤਿਹਾਸ ਦੱਸਦੇ ਵਕਤ ਅਗਰ ਕੋਈ ਗਲਤੀ ਹੋਈ ਹੋਵੇ ਤਾਂ ਦਾਸ ਨੂੰ ਮਾਫ ਕਰਨਾ ਜੀ। ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਵੀਡੀਓ ਨੂੰ ਲਾਈਕ ਕਰਨਾ ਅਤੇ ਸਾਡੇ ਚੈਨਲ Sikhism Di Gall ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਸੰਗਤ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।